ਵਾਹ ਮੁਜ਼ਾਬਤ ਜਿੰਦਾਬਾਦ ਮੁਜ਼ਾਬਤ ਜਿੰਦਾਬਾਦ ਮੁਜ਼ਾਬਤ ਕੀ ਪ੍ਰਕਾਰ ਮੁਜ਼ਾਬਤ ਮੁਜ਼ਾਬਤ ਜਿੰਦਾਬਾਦ ਆਪਣੇ ਬਰਦਰਾਂ ਦੇ ਵੀ ਆਖਰ ਜੀ ਆਏ ਹੋ ਵੇਰਕਨਵਾਸੂ ਵੀ ਕਹਣਾ ਚਾਹੁੰਦੇ ਹਾਂ ਮੈਂ ਚਰਨਜੀਤ ਕੌਰ ਵੇਰਗਾ ਸੀਨੀਅਰ ਆਗੂ ਅਕਾਲੀ ਦਰ ਸ਼ਰੋਮੀ ਅਕਾਲੀ ਦਰ ਜੀ ਪੰਜਾਬ ਤੋਂ ਅਸੀਂ ਇੰਨੇ ਦੁਖੀ ਹੋ ਚੁੱਕੇ ਹਾਂ ਵੇਰਕੇ ਨਿਵਾਸੀ ਵਾਲੇ ਲੋਕ ਕਿ ਸਾਡੇ ਵੇਰਕੇ ਦੇ ਵਿੱਚ ਇੰਨਾ ਗੰਦ ਕੂੜਾ ਕਰਕਰਟ ਜਮਾ ਹੋ ਚੁੱਕਾ ਜਿਹਦੇ ਵੱਲ ਸਾਡੀ ਮੌਜੂਦਾ ਜਿਹੜੀ ਐਮਐਲਏ ਸਾਹਿਬ ਬੀਬੀ ਜੀਵਨ ਕੋ ਜੀਵਨ ਜੋਤ ਕੌਰ ਜੀ ਕੋਈ ਧਿਆਨ ਨਹੀਂ ਦੇ ਰਿਆ 20 ਤਰੀਕ ਨੂੰ ਹਜੇ ਉੱਥੇ ਬੇਰਕਾ ਦੇ ਵਿੱਚ ਮੀਟਿੰਗ ਕਰਕੇ ਗਏ ਜਿੰਨੀ ਵੱਡੀ ਥਾਲੀ ਵਾਲੀ ਦੇ ਹੱਕ ਤੇ ਵਿੱਚ ਹੋਰ ਉਹਨਾਂ ਨੇ ਇੱਥੋਂ ਸਾਰੇ ਲੀਡਰ ਲੰਗੇ ਆ ਪੰਜਾਬ ਗਵਰਨਮੈਂਟ ਦੇ ਕੀ ਉਹਨਾਂ ਨੂੰ ਆ ਕੂੜਾ ਨਹੀਂ ਦਿਸਿਆ ਇੱਕ ਨੈਸ਼ਨਲ ਹਾਈਵੇ ਆ ਮੈਂ ਤੇ ਇਸ ਗੱਲ ਤੋਂ ਬੜੀ ਹੈਰਾਨ ਆ ਸਾਹਮਣੇ ਇੰਨੀ ਵੱਡੀ ਸਾਡੀ ਬੇਰਕਾ ਮਿਲਕ ਪਲਾਂਟ ਬੇਰਕਾ ਹੈਗਾ ਜਿਹੜਾ ਆਲ ਵਰਡ ਦੇ ਵਿੱਚ ਲੋਕੋਂ ਮਸ਼ਹੂਰ ਆ ਜਿਹੜਾ ਸਾਡੀ ਨਾਮ ਪ੍ਰਪੈਂਡ ਜਿਹੜਾ ਮਸ਼ਹੂਰ ਆ 베ਰਕੇ ਦੇ ਨਾਮ ਔਰ ਇਹਨਾਂ ਦਾ ਧਿਆਨ ਵੀ ਨਹੀਂ ਜਾਂੜਿਆ ਜਿਹੜਾ ਸਾਡਾ ਹੈਲਥ ਡਿਪਾਰਟਮੈਂਟ ਆ ਉਹ ਵੀ ਨਹੀਂ ਇਸ ਚੀਜ਼ ਵੱਲ ਧਿਆਨ ਦੇਣ ਦੇ ਆ ਜੇ ਪੋਲੂਸ਼ਨ ਦਾ ਕੋਈ ਹੈਗਾ ਸਾਡੇ ਹੈਗੇ ਆ ਜਿੰਨੇ ਵੀ ਮਿਨਿਸਟਰ ਹੈਗੇ ਆ ਜਾਂ ਜੋ ਵੀ ਇਸ ਦੇ ਵਿੱਚ ਵਰਕ ਕਰ ਰਿਹਾ ਕੋਈ ਵੀ ਇਸ ਦੇ ਪਾਸੇ ਧਿਆਨ ਨਹੀਂ ਦੇ ਤੇ ਦੇ ਰਿਹਾ ਗਿਆ ਇੰਨਾ ਬੁਰਾ ਹਾਲ ਹੋਇਆ ਪਿਆ 베ਰਕੇ ਦਾ ਲੋਕ ਹੀ 베ਰਕੇ ਦੇ ਜਿਹੜੇ ਲੋਕ ਐ ਇਤਰਾਜ਼ ਤਸ ਕਰ ਰਹੇ ਆ ਇਹਨਾਂ ਨੂੰ ਕੋਈ ਨਿਆਂ ਨਹੀਂ ਮਿਲ ਰਿਹਾ ਕੋਈ ਇਹਨਾਂ ਕੋ ਟਿਕਾਣਾ ਨਹੀਂ ਹੈਗਾ ਉਸ ਤਰ੍ਹਾਂ ਜਿਹੜੀ ਪੰਜਾਬ ਸਰਕਾਰ ਜਿਹੜੀ ਇਹਨੇ ਵੱਡੇ ਵੱਡੇ ਵਾਅਦੇ ਕਰ ਰਹੀ ਆ ਲੇਕਿਨ ਉਹਨਾਂ ਦੇ ਖਰੀ ਨਹੀਂ ਉਤਰਨ ਦੀ ਆ ਇਹਨਾਂ ਨੇ ਸਾਡੇ ਵੇਰਕੇ ਨੂੰ ਜਿਹੜਾ ਕਿ ਨਰਕ ਬਣਾ ਕੇ rakh ਦਿੱਤਾ ਆ ਅਸੀਂ ਕੱਲ ਦੀ ਆਵਾਜ਼ ਉਠਾਈ ਆ ਕਿ ਡੰਬ ਲੱਗ ਗਿਆ ਆ ਅੱਜ ਡੰਬ ਦਾ ਰੋਲਾ ਪੈਂਦਾ ਸੀ ਭਗਤਾਂ ਵਾਲੇ ਤੋਂ ਜਾ ਕੇ ਅੱਜ ਜਿਹੜਾ ਦੂਜਾ ਪਾਸਾ ਅੰਮ੍ਰਿਤਸਰ ਦਾ ਜਿਹੜਾ ਇਤਿਹਾਸਿਕ ਸ਼ਹਿਰ ਹੈਗਾ ਆ ਇੰਨਾ ਵੱਡੀ ਆਲਵਾਰਡ ਦੇ ਵਿੱਚ ਮਸ਼ਹੂਰ ਆ ਔਰ ਦੂਜੇ ਪਾਸੇ ਸ਼ਹਿਰ ਦਾ ਆ ਗਿਆ ਜਿਹੜਾ ਡੰਬ ਨੇ ਨਾ ਭਰ ਦਿੱਤਾ ਆ ਔਰ ਬੜੀ ਦੁਖਦਾਈ ਗੱਲ ਹੈਗੀ ਹੈ ਕਿ ਸਾਡੀਆਂ ਸਰਕਾਰਾਂ ਇਹਨਾਂ ਨਗਰਾਂ ਵੱਲ ਬਿਲਕੁਲ ਧਿਆਨ ਨਹੀਂ ਦਿੰਦੀਆਂ ਔਰ ਜੇ ਸਫਾਈ ਕਰਨ ਦੀ ਬਜਾਏ ਤੁਸੀਂ ਥੋੜਾ ਜਿਹਾ ਕੂੜਾ ਚੁੱਕਣ ਦੀ ਬਜਾਏ ਇਹਨਾਂ ਨੇ ਇੱਥੇ ਡੰਪ ਲਗਾ ਕੇ ਰੱਖ ਦਿੱਤਾ ਹੈ ਔਰ ਬੜੀ ਦੁਖਦਾਈ ਗੱਲ ਹੈਗੀ ਹੈ ਡੰਪ ਕਿਹੜੀ ਜਗ੍ਹਾ ਤੇ ਲੱਗਾ ਸਰਕਾਰੀ ਜਗ੍ਹਾ ਤੇ ਲੱਗਾ ਕਿ ਦੱਸ ਸਕਦੇ ਹੋ ਕਿ ਨਹੀਂ ਲੱਗਾ ਨਹੀਂ ਸਰ ਇਹ ਹੈਗਾ ਇਹਦੀ ਪ੍ਰਾਈਵੇਟ ਜਗ੍ਹਾ ਲੇਕਿਨ ਇਹ ਉਹ ਜਗ੍ਹਾ ਕੀ ਆ ਜਿੱਥੇ ਸਾਰੀਆਂ ਪਾਰਟੀਆਂ ਰੈਲੀਆਂ ਕਰਦੀਆਂ ਰਹੀਆਂ ਆ ਕਿਸੇ ਟਾਈਮ ਦੇ ਇਤਿਹਾਸਿਕ ਵੀ ਪ੍ਰੋਗਰਾਮ ਹੁੰਦੇ ਰਹੇ ਆ ਔਰ ਕਿਸੇ ਟਾਈਮ ਤੇ ਰੈਲੀਆਂ ਵੀ ਹੁੰਦੀਆਂ ਰਹੀਆਂ ਆ ਔਰ ਇਸ ਤੋਂ ਪਹਿਲਾਂ ਇੱਥੇ ਇੱਕ ਸੜਕ ਬਣਾਈ ਗਈ ਸੀ ਪੁਲੀ ਦੇ ਥਲੇ ਜਦੋਂ ਇਹ ਫਲਾਈਓਵਰ ਨਹੀਂ ਸੀ ਬਣਿਆ ਇਥੋਂ ਲੋਕਾਂ ਨੂੰ ਲੰਘਣ ਦਾ ਰਸਤਾ ਦਿੱਤਾ ਸੀ ਦੋ-ਦੋ ਘੰਟੇ ਫਾਟਕ ਬੰਦ ਰਹਿੰਦਾ ਸੀ ਉਹਦਾ ਜਾਮ ਰਹਿੰਦਾ ਸੀ ਇਥੋਂ ਪੁਲੀਆਂ ਵੀ ਗੱਡੀਆਂ ਹੋਈਆਂ ਸੀ ਲੇਕਿਨ ਇਹਨਾਂ ਨੇ ਉਹ ਪੁਲੀਆਂ ਵੀ ਬੰਦ ਕਰ ਦਿੱਤੀਆਂ ਆ ਲੋਕਾਂ ਦੀ ਸਹੂਲਤਾਰੀ ਉਹ ਉਦੋਂ ਸ਼੍ਰੋਮਣੀ ਕਾਲੀ ਦਲ ਦੀ ਕਮੇਟੀ ਆਪਣੀ ਸੋਰੀ ਸਰਕਾਰ ਹੈਗੀ ਸੀ ਜਦੋਂ ਇਹ ਕੰਮ ਹੋਇਆ ਸੀ ਲੇਕਿਨ ਇਹਨਾਂ ਨੇ ਉਹ ਚੀਜ਼ਾਂ ਵੀ ਬੰਦ ਕਰਕੇ ਆ ਕੂੜੇ ਦਾ ਢੇਰ ਲਾ ਦਿੱਤਾ ਆ ਜਿਹੜਾ ਕਾਲੀਦਾਲ ਨੇ ਕੰਮ ਕੀਤਾ ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ ਆ ਇੱਥੇ ਦਸਹਿਰਾ ਲੱਗਦਾ ਹੁੰਦਾ ਸੀ ਉਹ ਵੀ ਇਤਿਹਾਸਿਕ ਦੇ ਵਿੱਚ ਹੀ ਹੁੰਦਾ ਆ ਇੰਨੀ ਵੱਡੀ ਗਰਾਊਂਡ ਦੇ ਸਾਰੇ ਲਾਗੇ ਲਾਗੇ ਜਿੰਨੇ ਪਿੰਡਾਂ ਦੇ ਲੋਕ ਹੈ ਗਏ ਸਾਰੇ ਇਸ ਜਗ੍ਹਾ ਤੇ ਹੁੰਦੇ ਸੀ ਔਰ ਇੱਥੇ ਪ੍ਰੋਗਰਾਮ ਹੁੰਦੇ ਸੀ ਔਰ ਇਸ ਜਗ੍ਹਾ ਨੂੰ ਇਹਨਾਂ ਨੇ ਨਰਕ ਬਣਾ ਕੇ ਰੱਖ ਦਿੱਤਾ ਆ ਤੇ ਬੜੀ ਨਮੋਸ਼ੀ ਵਾਲੀ ਗੱਲ ਆ ਸਾਡੇ ਵੇਰਕੇ ਵਸਦੇ ਹਾਂ ਅਕੇ ਤਾਂ ਨੈਕਸਟ ਸਟੈਪ ਕੀ ਹੋਗਾ ਮੇਰੇ ਭਾਣੇ ਬਿਲਕੁਲ ਜੀ ਇਸ ਤੋਂ ਤਗੜਾ ਪ੍ਰੋਟੈਸਟ ਕਰਾਂਗੇ ਅਜੇ ਤਾਂ ਸੀ ਸਿਰਫ ਪ੍ਰਸ਼ਾਸਨ ਨੂੰ ਔਰ ਗਵਰਨਮੈਂਟ ਸਰਕਾਰ ਨੂੰ ਅਸੀਂ ਸਿਰਫ ਰਿਕੁਐਸਟ ਹੀ ਕਰਨ ਆਏ ਆ ਅਜੇ ਸਾਡੀ ਰਿਕੁਐਸਟ ਹੀ ਆ ਲੇਕਿਨ ਜੇ ਇਹਨਾਂ ਗੱਲਾਂ ਤੇ ਅਮਲ ਨਾ ਕੀਤਾ ਗਿਆ ਫਿਰ ਇਸ ਤੋਂ ਤਗੜਾ ਹੀ ਪ੍ਰੋਟੈਸਟ ਕਰਾਂਗੇ ਔਰ ਨਗਰ ਨਿਗਮ ਦਾ ਘਰਾਵ ਕਰਾਂਗੇ ਤੇ ਇਹ ਆਪਣਾ ਜਿਹੜਾ ਇੱਥੋਂ ਦੀ ਸਫਾਈ ਆ ਕਰਾ ਕੇ ਹੀ ਹਿੱਸਾ ਲਵਾਂਗੇ ਸਰ ਮੈਂ ਸੰਦੀਪ ਸਿੰਘ ਸੰਨੀ ਵੇਰਕਾ ਕੌਮੀ ਜਨਤਿਕ ਸਖਤਰ ਪੰਜਾਬ ਅੱਜ ਅਸੀਂ ਆਪਣੇ ਨਗਰ 베ਰਕਾ ਵੱਲੋਂ ਪੰਜਾਬ ਸਰਕਾਰ ਤੇ ਕੰਨ ਖੋਲਣ ਆਏ ਆ ਜਿਹੜਾ ਕੀ ਸਾਡੇ 베ਰਕੇ ਬਾਬੇ ਨਾਨਕ ਦੀ ਚਰਨਛੋਪਾ ਪ੍ਰਾਪਤ ਧਰਤੀ ਆ ਔਰ ਸਾਡੇ ਬਾਬੇ ਨਾਨਕ ਚਰਨਛੋਪਾ ਪ੍ਰਾਪਤ ਧਰਤੀ ਨੂੰ ਇਹਨਾਂ ਨੇ ਹਾਲ ਦੇਖੋ ਕੀ ਕਰ ਦਿੱਤਾ ਆ ਥਾਂ ਥਾਂ ਕੂੜੇ ਦੇ ਢੇਰ ਲੱਗੇ ਆ ਔਰ 베ਰਕਾ ਮਿਲਕ ਪਲਾਂਟ ਦੇ ਬਿਲਕੁਲ ਸਾਹਮਣੇ ਮੇਨ ਹਾਈਵੇ ਦੇ ਉੱਤੇ ਇੱਕ ਡੰਪ ਬਣਾ ਦਿੱਤਾ ਪਹਿਲਾਂ ਦਾ ਪਕਤਾਂ ਵਾਲਾ ਡੰਪ ਚੁੱਕਿਆ ਨਹੀਂ ਗਿਆ ਔਰ ਸਾਡੇ 베ਰਕੇ ਦੇ ਵਿੱਚ ਦੂਸਰਾ ਡੰਪ ਲਾ ਦਿੱਤਾ ਆ ਔਰ ਜਿਹਦੇ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਫੈਲ ਰਹੀਆਂ ਨੇ ਬਰਸਾਤੀ ਮੌਸਮ ਹੁੰਦਾ ਜਦੋਂ ਬਾਰਿਸ਼ ਪੈਂਦੀ ਆ ਉਸ ਤੋਂ ਬਾਅਦ ਹਵਾ ਚੱਲਦੀ ਆ ਤੇ ਲੋਕਾਂ ਦਾ ਘਰਾਂ ਦੇ ਵਿੱਚ ਵੀ ਰਹਿਣਾ ਮੁਹਾਲ ਹੋਇਆ ਪਿਆ ਆ ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਇਸ ਇਸ ਡੰਪ ਦਾ ਕੋਈ ਹੱਲ ਕੀਤਾ ਜਾਵੇ ਇਸ ਇਸ ਡੰਪ ਨਹੀਂ ਬਣਨ ਦੇਣਾ ਕਿਉਂਕਿ ਇਹ ਇਹ ਮੇਨ ਹਾਈਵੇ ਦੇ ਉੱਤੇ ਆ ਔਰ ਸੰਗਣੀ ਵਾਦੀ ਆ ਇੱਥੇ ਲੇਕਿਨ ਪ੍ਰਸ਼ਾਸਨ ਦੇ ਕੰੰਤ ਕੋਈ ਜੂ ਨਹੀਂ ਸਰਕੀ ਔਰ ਅੱਜ ਇਹਨਾਂ ਨੂੰ ਪਤਾ ਲੱਗਾ ਕਿ ਇੱਥੇ ਆਪਣੇ ਨੁਮਾਇੰਦੇ ਆ ਰਹੇ ਨੇ ਅੱਜ ਖਾਣਾ ਪੂਰਤੀ ਲਈ 2-4 ਜੀਸੀਪੀਆਂ ਲਾ ਦਿੱਤੀਆਂ ਨੇ ਔਰ ਗਲੀਆਂ ਦੇ ਵਿੱਚ ਲੱਗੇ ਕੂੜੇ ਦੇ ਢੇਰ ਜਿਹੜੇ ਗਲੀਆਂ ਦੇ ਵਿੱਚੋਂ ਡੰਪ ਬਣ ਚੁੱਕੇ ਸੀ ਹਾਲਾਤ ਦੇਖੋ ਗੁਰੂ ਦੀ ਨਗਰੀ ਦੇ ਹਾਲਾਤ ਵੇਖੋ ਕੀ ਬਣਾ ਦਿੱਤੇ ਨੇ ਇਹਨਾਂ ਨੇ ਅਸੀਂ ਤੇ ਇਹੋ ਹੀ ਮੰਗ ਕਰਦੇ ਹਾਂ ਵੀ ਜਿਹੜੀ ਅਤੇ ਸਾਡੇ ਹਲਕੇ ਦੇ ਵਿੱਚੋਂ ਐਮ.ਐਲ.ਏ ਜਿੱਤ ਕੇ ਮੈਡਮ ਜੀਵਨ ਜੋਤਪੁਰ ਗਈ ਆ ਕੀ ਗੱਲ ਇੱਥੋਂ ਰੋਜ ਨੰਗਦੀਆਂ ਨੂੰ ਡੰਪ ਨਹੀਂ ਦਿਖਦਾ ਇਹਦੇ ਬਾਰੇ ਕੀ ਸੋਚਿਆ ਉਹਨੇ ਸਿਰਫ ਐਵੇਂ ਹਵਾ ਦੇ ਵਿੱਚ ਤੀਰ ਚਲਾਈ ਜਾਂਦੇ ਨੇ ਜਦਕਿ ਇਸ ਨਗਰ ਦਾ ਇਸ ਹਲਕੇ ਦਾ ਬੇੜਾ ਗਰਕ ਕਰ ਦਿੱਤਾ ਆ ਅੱਜ ਲੋਕ ਆਪਣੀਆਂ ਗਲਤੀਆਂ ਨੂੰ ਪਛਤਾ ਰਹੇ ਨੇ ਆਪਣੇ ਹੱਥਾਂ ਦੇ ਉੱਤੇ ਦੰਦੀਆਂ ਵੱਢ ਰਹੇ ਨੇ ਅਸੀਂ ਪ੍ਰਸ਼ਾਸਨ ਨੂੰ ਇਹੋ ਹੀ ਮੰਗ ਕਰਦੇ ਹਾਂ ਕਿ ਜੇ ਇੱਕ 10 ਦਿਨਾਂ ਦੇ ਅੰਦਰ-ਅੰਦਰ ਇੱਥੋਂ ਡੰਪ ਨਾ ਚੁੱਕਿਆ ਗਿਆ ਤਾਂ ਅਸੀਂ ਨਗਰ ਨਿਗਮ ਦਫ਼ਤਰ ਅੰਮ੍ਰਿਤਸਰ ਦਾ ਘਰਾਵ ਕਰਾਂਗੇ ਔਰ ਅਣਮਿੱਥੇ ਸਮੇਂ ਲਈ ਇੱਥੇ ਅਸੀਂ ਧਰਨਾ ਦੇਵਾਂਗੇ ਔਰ ਨਗਰ ਵੇਰਕਾ ਦੀ ਸਮੁੱਚੀ ਟੀਮ ਸਮੁੱਚੀਆਂ ਪਾਰਟੀਆਂ ਨੂੰ ਨਾਲ ਖੜਕੇ ਅਸੀਂ ਉੱਥੇ ਉਰਜੋਗ ਇਹ ਮੰਗ ਕਰਾਂਗੇ ਔਰ ਧਰਨਾ ਦੇਵਾਂਗੇ ਔਰ ਅਣਮਿੱਥੇ ਸਮੇਂ ਲਈ ਧਰਨਾ ਦੇਵਾਂਗੇ ਕਿੰਨੀ ਮੁਸ਼ਕਲਾਂ ਆ ਰਹੀਆਂ ਡੰਪ ਨੂੰ ਲੈ ਕੇ ਪਾਣੀ ਕਿੱਦਾਂ ਦੇ ਫੈਸਲੇ ਸਰ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੋ ਗਿਆ ਲੋਕਾਂ ਦੇ ਆਪਣਾ ਇਹ ਡੇਂਗੂ ਫੈਲ ਰਿਹਾ ਆ ਔਰ ਹੋਰ ਕਈ ਬਿਮਾਰੀਆਂ ਫੈ ਰਹੀਆਂ ਆ ਪਾਣੀ ਦੇ ਚਿੰਨੀ ਜ਼ਿਆਦਾ ਦਿੱਕਤ ਆ ਰਹੀ ਆ ਬਹੁਤ ਹੀ ਬੁਰਾ ਹਾਲ ਹੋਇਆ ਪਿਆ ਸਰ ਨਗਰੂ ਦੀ ਨਗਰੀ ਵੇਰਕੇ ਦਾ ਇਹ ਰਾਤ ਨੂੰ ਆਗ ਲਗਾ ਦਿੱਤੀ ਜਾਂਦੀ ਏ ਕੁਰੇ ਨੂੰ ਕੌਣ ਲਗਾ ਦਿੰਦਾ ਕੀ ਤੁਮੇ ਸਰ ਇੰਨਾ ਵੱਲੋਂ ਹੀ ਲਗਾਈ ਜਾਂਦੀ ਏ ਜਿਹੜੇ ਇੰਨਾ ਦੇ ਇਥੇ ਬੰਦੇ ਛੱਡੇ ਨੇ ਰਾਤ ਅੱਗ ਲਗਾ ਤੇ ਤੂੰ ਆ ਇੰਨਾ ਕਿ ਜ਼ਿਆਦਾ ਤੂੰ ਆ ਮੇਨ ਹਾਈਵੇ ਤੇ ਉੱਤੇ ਆ ਜਾਂਦਾ ਆ ਕਿ ਲੋਕਾਂ ਨੂੰ ਇੱਕ ਦੂਜ ਨੂੰ ਦਿਖਦਾ ਨਹੀਂ ਹੈ ਗੱਡੀਆਂ ਦੇ ਵਿੱਚ ਗੱਡੀਆਂ ਵੱਜਦੀਆਂ ਨੇ ਇੰਨਾ ਕਿ ਜ਼ਿਆਦਾ ਬੁਰਾ ਹਾਲਾ ਹਲਾਦ ਹੋ ਜਾਂਦੇ ਨੇ ਰਾਸ ਬਲੇ ਇਸੇ